ਔਰ ਡੇ ਬਾਏ ਡੇ ਕਣਕ ਦੀ ਖਰੀਦ ਦਾ ਜਿਹੜਾ ਸੀਜ਼ਨ ਆ ਪੀਕ ਤੇ ਜਾ ਰਿਹਾ ਸੋ ਜਿਹੜੀਆਂ ਉਮੀਦਾਂ ਨੇ ਜਿਹੜੀਆਂ ਫੀਡਬੈਕ ਨੇ ਸੁਣੇ ਪੰਜਾਬ ਦੇ ਵਿੱਚੋਂ ਕਿ ਇਸ ਵਾਰ ਬੰਪਰ ਫਸਲ ਜਿਹੜੀ ਪੰਜਾਬ ਦੇ ਵਿੱਚ ਮੰਡੀਆਂ 'ਚ ਆ ਰਹੀ ਆ ਦਾਣਾ ਬਹੁਤ ਸਾਫ਼ ਸੁਥਰਾ ਸੋ ਇਹ ਜਿਹੜੀ ਬੰਪਰ ਫਸਲ ਆ ਇਹ ਸਾਡੀਆਂ ਉਮੀਦਾਂ ਨਾਲੋਂ ਜ਼ਿਆਦਾ ਆਵੇ ਇਹ ਸਾਡੀਆਂ ਖਵਾਸ਼ਾ ਤੇ ਹੈ ਹੀ ਨਹੀਂ ਪਰ ਇਹਦਾ ਜਿੱਥੇ ਪੰਜਾਬ ਦੇ ਕਿਸਾਨ ਨੂੰ ਆਰਥਿਕ ਲਾਭ ਮਿਲੇਗਾ ਉਹਦੇ ਨਾਲ ਦੇ ਨਾਲ ਦੇਸ਼ ਦੇ ਅਰੰਭੰਡਾਰ ਦੇ ਵਿੱਚ ਵੀ ਜਿਹੜਾ ਇੱਕ ਐਕਸਟਰਾ ਵਾਅਦਾ ਹੋਣਾ ਸੋ ਇਹ ਵੀ ਇੱਕ ਬੜੀ ਅੱਛੀ ਫੀਡਬੈਕ ਪੰਜਾਬ ਚੋਂ ਆ ਰਹੀ ਹੈ ਸੋ ਮੋٹے ਤੌਰ ਤੇ ਪੰਜਾਬ ਦੇ ਅੰਦਰ ਜਿਹੜਾ ਪੈਡੀ ਔਰ ਵੀਟ ਦਾ ਸੀਜ਼ਨ ਹੁੰਦਾ ਹੈ ਬੜਾ ਬਿਗੇਸਟ ਮੂਵਮੈਂਟ ਪੰਜਾਬ ਚ ਹੁੰਦੀ ਹੈ ਸੋ ਇਸ ਸੀਜ਼ਨ ਦੇ ਦੌਰਾਨ ਇਸ ਵਾਰ ਜਿਹੜਾ ਸਾਨੂੰ ਕੇਂਦਰੀ ਪੂਲ ਦੇ ਵੱਲੋਂ ਟਾਰਗੇਟ ਮਿਲਿਆ ਉਹ 100 124 ਲੱਖ ਐਮਪੀ ਦਾ ਮਿਲਿਆ ਸੋ ਉਹਦੇ ਲਈ ਜਿਹੜੀ ਸੀਸੀਐਲ ਆ ਆਰਬੀਆਈ ਵੱਲੋਂ ਸਾਨੂੰ 28894 ਕਰੋੜ ਰੁਪਈਆ ਉਹ ਵੀ ਆ ਚੁੱਕਿਆ ਸੋ 1864 28894 ਕਰੋੜ ਰੁਪਈਆ ਜਿਹੜਾ ਸੀਸੀਐਲ ਦੇ ਰੂਪ ਚ ਸਾਨੂੰ ਮਿਲ ਚੁੱਕੇ ਆਰਬੀਆਈ ਵੱਲੋਂ ਸੋ ਪੰਜਾਬ ਦੀ ਮੰਡੀਆਂ ਦੇ ਵਿੱਚ ਅੰਦਾਜ਼ਨ 8 ਲੱਖ ਦੇ ਕਰੀਬ ਕਿਸਾਨ ਜਿਹੜਾ ਉਹ ਆਪਣੀ ਫਸਲ ਲੈ ਕੇ ਆਊਗਾ ਸੋ ਉਹਦੇ ਲਈ ਅਸੀਂ 1864 1864 ਜਿਹੜੇ ਖਰੀਦ ਕੇਂਦਰ ਨੇ ਭਾਵ ਮੰਡੀਆਂ ਨੇ ਉਹ ਬਣਾਈਆਂ ਨੇ ਸੋ ਇਸ ਤੋਂ ਇਲਾਵਾ 800 ਦੇ ਕਰੀਬ ਸਾਡੇ ਕੋਲ ਆਰਜੀ ਮੰਡੀਆਂ ਦਾ ਪ੍ਰਬੰਧ ਅਸੀਂ ਕੀਤਾ ਕਿ ਲੋੜ ਪੈ ਜਾਵੇ ਤਾਂ ਉਹ ਵੀ ਵਰਕਿੰਗ 'ਚ ਲਾ ਕੇ ਆਪਾਉਣੀਆਂ ਨੇ ਸੋ ਮੋٹے ਤੌਰ ਤੇ ਜਿਹੜਾ 2425 ਰੁਪਏ ਐਮਐਸਪੀ ਆ ਉਦੇ ਉੱਤੇ 24 ਘੰਟਿਆਂ ਦੇ ਵਿੱਚ ਵਿੱਚ ਆ ਪੰਜਾਬ ਦੇ ਕਿਸਾਨ ਦੀ ਖਰੀਦੀ ਹੋਈ ਫਸਲ ਨੂੰ ਅਸੀਂ ਆ ਮਾਨਜੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬੜਾ ਸਪਸ਼ਟ ਦੇਸ ਹੈ ਕਿ 24 ਘੰਟਿਆਂ ਦੇ ਵਿੱਚ ਵਿੱਚ ਪੇਮੈਂਟ ਪਾਈ ਜਾਵੇ ਸੋ ਲਗਾਤਾਰ ਪ੍ਰਬੰਧ ਜਿਹੜੇ ਪੰਜਾਬ 'ਚ ਕੀਤੇ ਆ ਉਹਦੇ ਲਈ ਆ ਗ੍ਰਾਸ ਰੂਟ ਤੱਕ ਉਹਦੀ ਫੀਡਬੈਕ ਲੈਣ ਦੇ ਲਈ ਅਸੀਂ ਮੰਡੀਆਂ 'ਤੇ ਜਾ ਰਹੇ ਆ ਅੱਜ ਵੀ ਮੈਂ ਦੋ ਡਿਸਟ੍ਰਿਕਟ ਦੇ ਅੰਦਰ ਦੋ ਥਾਵਾਂ ਤੇ ਗਿਆ ਸੋ ਇਹ ਸਾਡੀ ਜਿਹੜੀ ਪ੍ਰੋਕਿਊਰਮੈਂਟ ਆ ਹੁਣ ਤੱਕ ਪੰਜਾਬ ਦੀ ਮੰਡੀਆਂ ਦੇ ਵਿੱਚ 4 ਲੱਖ 16000 ਜਿਹੜੀ ਕਣਕ ਆ ਉਹਦੀ ਆਮਦ ਹੋਈ ਹੈ 4 ਲੱਖ 16000 ਐਮਟੀ ਸੋ ਚੰਗੀ ਗੱਲ ਇਹ ਹੈ ਕਿ ਅਸੀਂ 322000 ਐਮਟੀ ਉਹ ਖਰੀਦ ਚੁੱਕੇ ਆ ਔਰ 151 ਕਰੋੜ ਰੁਪਏ ਜਿਹੜੇ ਕਿਸਾਨ ਦੀ ਖਰੀਦੀ ਹੋਈ ਜਿੰਸ ਦੇ ਬਣਦੇ 151 ਕਰੋੜ ਰੁਪਏ ਉਹ ਦੀ ਅਸੀਂ ਦਾਈਗੀ ਵੀ ਕਿਸਾਨ ਨੂੰ ਜਿਹੜੀ 24 ਘੰਟਿਆਂ ਦੇ ਵਿੱਚ ਵਿੱਚ ਕਰ ਚੁੱਕੇ ਆ ਤੇ ਇਹ ਜਿਹੜਾ ਅੱਜ ਤੱਕ ਦਾ ਜਿਹੜਾ ਮਤਲਬ ਸਾਡਾ ਪ੍ਰੋਕਿਉਰਮੈਂਟ ਦਾ ਸਫਰ ਹੈ ਸੋ ਅੱਜ ਜਿਹੜੀ ਵਿਸ਼ੇਸ਼ ਗੱਲ ਦੇ ਲਈ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹਨਾ ਵੈਸੇ ਤਾਂ ਮਾਨ ਸਾਹਿਬ ਦੀ ਸਰਕਾਰ ਜਿਹੜੀਆਂ ਫੈਕਲਟੀਜ਼ ਸਾਡੀਆਂ ਪ੍ਰੋਕਿਉਰਮੈਂਟ ਨਾਲ ਜੁੜੀਆਂ ਨੇ ਉਹ ਉਹਨਾਂ ਨੂੰ ਟਾਈਮ-ਟਾਈਮ ਦੇ ਉੱਤੇ ਅਸੀਂ ਕਈ ਨਿਯਮਤਾ ਦਿੰਦੇ ਰਹਿੰਦੇ ਆ ਉਹਨਾਂ ਦੇ ਮਸਲੇ ਹੱਲ ਕਰਦੇ ਰਹੀਦਾ ਚਾਹੇ ਉਹ ਸਾਡੇ ਡੀਪੂ 홀ਡਰ ਹੋਣ ਚਾਹੇ ਸਾਡੇ ਆਰਤੀ ਹੋਣ ਚਾਹੇ ਸਾਡੇ ਕਿਸਾਨ ਹੋਣ ਜਾਂ ਮਜ਼ਦੂਰ ਹੋਣ ਤਾਂ ਜਿਹੜੇ ਵਕ ਵਕ ਥੱਲੇ ਡਿਮਾਂਡਾਂ ਜਿਹੜੀਆਂ ਵਕ ਵਕ ਤੇ ਨਾਲੋਂ ਆਉਂਦੀਆਂ ਨੇ ਉਹਦੇ ਉੱਤੇ ਖੁੱਲੇ ਮਨ ਦੇ ਨਾਲ ਮਾਨ ਸਾਹਿਬ ਸਦਾ ਹੀ ਉਹਨਾਂ ਦੀ ਪਰਪਾਈ ਵੀ ਕਰਦੇ ਆ ਉਹਨਾਂ ਦੇ ਨਾਲ ਵੀ ਖੜਦੇ ਆ ਸੋ ਅੱਜ ਇੱਕ ਰੋਸ਼ਨ ਫੈਸਲਾ ਜਿਹੜਾ ਮਤਲਬ ਪੰਜਾਬ ਦੇ ਅੰਦਰ ਮਾਨਜੋਗ ਮੁੱਖ ਮੰਤਰੀ ਜੀ ਦੀ ਗਵਾਈ ਚ ਲਿਆ ਗਿਆ ਉਹ ਇਹ ਆ ਕਿ ਜਿਹੜੇ ਮੰਡੀਆਂ ਦੇ ਅੰਦਰ ਮਜ਼ਦੂਰ ਨੇ ਲੋਡਿੰਗ ਵਾਲੇ ਜਿਨ੍ਹਾਂ ਨੇ ਉਹ ਬੋਰੀਆਂ ਕਣਕ ਦੀਆਂ ਚਾਕੇ ਆਪਣੇ ਪਿੰਡੇ ਤੇ ਆਪਣੇ ਸਿਰ ਦੇ ਉੱਤੇ ਜੜੀਆਂ ਨੇ ਉਹ ਟਰੱਕਾਂ 'ਚ ਲੱਦਣੀਆਂ ਹੁੰਦੀਆਂ ਆ ਤੇ ਇਹਨਾਂ ਦੀ ਬਾਰ ਬਾਰ ਡਿਮਾਂਡ ਆਉਂਦੀ ਰਹੀ ਕਿ ਸਾਡੇ ਰੇਟ ਰਿਵਾਈਜ਼ ਕਰੋ ਸੋ 1 ਸਾਲ ਪਹਿਲਾਂ ਜਦੋਂ ਕਣਕ ਦਾ ਸੀਜ਼ਨ ਸੀਗਾ ਸਾਡੇ ਪੰਜਾਬ ਦੇ ਅੰਦਰ ਤਾਂ ਉਸ ਵੇਲੇ ਇਹਨਾਂ ਦੀ 1 ਰੁਪਏ 80 ਪੈਸੇ ਪਰ ਬੋਰੀ ਇਹਨਾਂ ਨੂੰ ਜਿਹੜੀ ਮਿਲਦੀ ਸੀਗੀ 1 ਰੁਪਏ 80 ਪੈਸੇ ਪਰ ਬੋਰੀ ਸੋ ਜਦੋਂ ਪੈੜੀ ਦਾ ਸੀਜ਼ਨ ਆਇਆ ਪਿਛਲੇ ਸਾਲ ਜਿਹੜਾ ਲੰਘਿਆ ਸੀਜ਼ਨ ਆ ਉਹਦੇ ਅੰਦਰ ਅਸੀਂ 49 ਪੈਸੇ ਇਹਨਾਂ ਦਾ ਵਾਅਦਾ ਕੀਤਾ ਸੀਗਾ ਸੋ ਇਹ ਰੇਟ 1 ਰੁਪਏ 80 ਪੈਸੇ ਤੋਂ ਵੱਧ ਕੇ 2 ਰੁਪਏ 21 ਪੈਸੇ ਹੋਇਆ ਸੋ ਇਸ ਵਾਰ 2 ਰੁਪਏ 24 ਪੈਸੇ ਸੁਰੇਸ਼ ਵਾਰ ਫੇਰ ਦੁਬਾਰਾ ਉਹਨਾਂ ਦੀ ਡਿਮਾਂਡ ਜਿਹੜੀ ਆਈ ਸੀ ਕਿ ਸਾਡਾ ਕਿਉਂਕਿ ਮਹਿੰਗਾਈ ਵਧੀ ਆ ਕਈ ਤਰ੍ਹਾਂ ਦੇ ਉਹਨਾਂ ਦੇ ਖਰਚੇ ਆ ਜੇ ਵੀ ਐਗਜ਼ਾਬਾ ਹੁੰਦਾ ਸੋ ਉਹਨਾਂ ਦੀ ਦਮਾ ਜਿਹੜੀ ਆ ਮੰਗ ਨੂੰ ਦੁਬਾਰਾ ਪ੍ਰਵਾਨ ਕਰਦੇ ਹੋਏ ਮਾਨ ਜੋ ਮੁੱਖ ਮੰਤਰੀ ਸਰਪੰਨ ਸੰਮਾਨਜੀ ਵੱਲੋਂ ਉਹਦੇ ਅੰਦਰ ਫਿਰ ਦੁਬਾਰਾ 43 ਪੈਸੇ ਦਾ ਵਾਅਦਾ ਕੀਤਾ ਸੋ ਹੁਣ ਜਿਹੜਾ ਇਹਨਾਂ ਦਾ ਰੇਟ ਆ ਉਹ 2 ਰੁਪਏ 64 ਪੈਸੇ ਪਰ ਬੋਰੀ ਜਿਹੜਾ ਉਹਨੂੰ ਮਿਲਿਆ ਕਰੂਗਾ ਸੋ ਇਸ ਤਰ੍ਹਾਂ ਇੱਕ ਸਾਲ ਦੇ ਵਿੱਚ ਇਹ 84 ਪੈਸੇ ਪਰ ਬੋਰੀ ਜਿਹੜਾ ਇਹ ਵਾਅਦਾ ਕੀਤਾ ਗਿਆ ਸੋ ਲਗਭਗ 10 ਕਰੋੜ ਤੋਂ ਉੱਪਰ 10 ਕਰੋੜ ਰੁਪਏ ਤੋਂ ਉੱਪਰ ਜਿਹੜਾ ਉਹ ਮਜ਼ਦੂਰਾਂ ਨੂੰ ਇਸ ਗੱਲ ਦਾ ਮਤਲਬ ਜਿਹੜਾ ਉਹ ਲਾਭ ਹੋਣਾ ਸੋ ਲਗਾਤਾਰ ਕਿਉਂਕਿ ਪੰਜਾਬ ਦੇ ਅੰਦਰ ਜਿਹੜੀ ਅੰਦਾਜ਼ਨ ਹੈ 1,25,000 ਜੀ ਐਮਪੀ ਅੰਦਾਜ਼ੇ ਦੇ ਤੌਰ ਤੇ ਪੰਜਾਬ ਦੇ ਵਿੱਚ ਕਣ ਕੰਦੀ ਹੈ ਤਾਂ ਉਹਦਾ 25 ਕਰੋੜ ਆ ਬੋਰੀਆਂ ਬਣਦੀਆਂ ਨੇ ਸੋ 25 ਕਰੋੜ ਬੋਰੀਆਂ ਦਾ ਮਤਲਬ ਇਹ ਆ ਵੀ 10 ਕਰੋੜ ਤੋਂ ਉੱਪਰ ਦਾ ਲਾਭ ਜਿਹੜਾ ਉਹ ਪੰਜਾਬ ਦੇ ਮਜ਼ਦੂਰਾਂ ਨੂੰ ਜਿਹੜੇ ਮੰਡੀ ਦੇ ਮਜ਼ਦੂਰ ਨੇ ਜਿਹੜੇ ਢੁਾਈ ਦਾ ਕੰਮ ਕਰਦੇ ਆ ਤੁਸੀਂ ਦੇਖਦੇ ਹੋ ਵੀ ਉਹ ਗਰਮੀ ਸਰਦੀ ਦੇ ਅੰਦਰ ਵੱਡੀਆਂ ਉਮਰਾਂ ਦੇ ਵਿੱਚ ਵੀ ਬੜਾ ਕਠਿਨ ਕੰਮ ਕਰਦੇ ਆ ਸੋ ਲਗਾਤਾਰ ਹੈ ਪੰਜਾਬ ਦੇ ਅੰਦਰ ਮਜ਼ਦੂਰਾਂ ਦਾ ਸਵਾਲ ਹੋਵੇ ਕਿਸਾਨਾਂ ਦਾ ਸਵਾਲ ਹੋਵੇ ਮਾਨ ਸਾਹਿਬ ਦੀ ਸਰਕਾਰ ਟਾਈਮ-ਟਾਈਮ ਦੇ ਉੱਤੇ ਉਹਨਾਂ ਦੇ ਆਰਥਿਕ ਵਸੀਲਿਆਂ ਨੂੰ ਅਪ ਕਰਨ ਦੇ ਲਈ ਉਹਨਾਂ ਨੂੰ ਆਰਥਿਕ ਲਾਭ ਦੇਣ ਦੇ ਲਈ ਉਹ ਲਗਾਤਾਰ ਕੋਈ ਨਾ ਕੋਈ ਫੈਸਲਾ ਕਰਦੇ ਰਹਿੰਦੀ ਹੈ ਸੋ ਅਜੇ 4-5 ਮਹੀਨੇ ਪਹਿਲਾਂ ਹੀ ਅਸੀਂ ਜਿਹੜੇ ਪੰਜਾਬ ਦੇ ਡੀਪੂ ਹੋਲਡਰ ਨੇ ਡੀਪੂ ਹੋਲਡਰਾਂ ਦੀ ਵੀ ਕਾਫੀ ਲੰਬੇ ਸਮੇਂ ਤੋਂ ਅਡਵਾਂਸ ਸੀਗੀ ਸੋ ਮੇਰੇ ਖਿਆਲ 7-8 ਸਾਲ ਤੋਂ ਬਾਅਦ ਉਹਨਾਂ ਦੀ ਜਿਹੜੀ ਉਹ ਮਾਰਜਨ ਮਣੀ ਉਹਨਾਂ ਨੂੰ ਮਿਲਦੀ ਆ 50 ਰੁਪਏ ਉਹ 50 ਰੁਪਏ ਤੋਂ ਵਧਾ ਕੇ ਪਰ ਕੁਆਂਟਲ 90 ਰੁਪਏ ਕੀਤੀ ਸੀਗੀ ਸੋ ਅੰਦਾਜ਼ਨ 34 ਕਰੋੜ ਰੁਪਏ ਤੋਂ ਉੱਪਰ ਜਿਹੜਾ ਲਾਭ ਉਹ ਆ ਡੀਪੂ ਹੋਲਡਰਾਂ ਨੂੰ ਵੀ ਜਿਹੜਾ ਮਾਨ ਸਾਹਿਬ ਦੀ ਸਰਕਾਰ ਨੇ ਦਿੱਤਾ ਸੋ ਅੱਜ ਜਿਹੜੇ ਮੁੱਖ ਤੌਰ ਤੇ ਦੋ ਗੱਲਾਂ ਦੇ ਉੱਤੇ ਮੈਂ ਇੱਕ ਤਾਂ ਜਿਹੜਾ ਮਜ਼ਦੂਰਾਂ ਨੂੰ ਇਹਦਾ 10,000 ਰੁਪਏ ਦਾ ਫਾਇਦਾ ਹੋਣਾ ਉਹਨਾਂ ਦੀ ਮੰਗ ਦੇ ਮੁਤਾਬਕ ਉਹਨਾਂ ਦੇ ਰੇਟ ਨੂੰ ਰਿਵਾਈਜ਼ ਕੀਤਾ ਗਿਆ ਤੇ ਨਾਲ ਦੀ ਨਾਲ ਜਿਹੜੀ ਪ੍ਰੋਕਿਊਰਮੈਂਟ ਦੀ ਪੰਜਾਬ ਦੇ ਅੰਦਰ ਸਥਿਤੀ ਹੈ ਉਹ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਤੇ ਇੱਕ ਅਪੀਲ ਮੈਂ ਪੰਜਾਬ ਦੇ ਕਿਸਾਨਾਂ ਨੂੰ ਜ਼ਰੂਰ ਕਰਨੀ ਚਾਹਨਾ ਕਿ ਕਲਾਕਲਾ ਦਾਣਾ ਤੁਹਾਡਾ ਮੰਡੀਆਂ ਚ ਚੱਕਾਂਗੇ ਬੜੀਆਂ ਔਖੀਆਂ ਹਾਲਤਾਂ 'ਚ ਫਸਲਾਂ ਪਾਲੀਆਂ ਜਾਂਦੀਆਂ ਅਸੀਂ ਉਸੇ ਹੀ ਫੀਲਡ ਚ ਆਏ ਹਾਂ ਜਿੱਥੇ ਪੰਜਾਬ ਦਾ ਕਿਸਾਨ ਤੇ ਮਜ਼ਦੂਰ ਆ ਕੇ ਇਹ ਬੜਾ ਕਠਨ ਤਪੱਸਿਆ ਕਰਕੇ ਆਨ ਪੈਦਾ ਕਰਦਾ ਔਰ ਜਦੋਂ ਮੰਡੀ ਚ ਆਂਦਾ ਤੇ ਸਾਡੀ ਡਿਊਟੀ ਆ ਔਰ ਮਾਨ ਸਾਹਿਬ ਦਾ ਆਦੇਸ਼ ਹੈ ਕਿ ਕਿਸੇ ਵੀ ਤਰ੍ਹਾਂ ਦੀ ਮੰਡੀ ਦੇ ਵਿੱਚ ਕਿਸਾਨ ਨੂੰ ਜਾਂ ਪ੍ਰੋਕਿਊਰਮੈਂਟ ਨਾਲ ਜੁੜੀਆਂ ਜਿੰਨੀਆਂ ਵੀ ਫੈਕਿਲਿਟੀਆਂ ਨੇ ਉਹਨਾਂ ਨੂੰ ਕੋਈ ਦਿੱਕਤ ਨਾ ਹੋਵੇ ਇਹਦੇ ਲਈ ਅਸੀਂ ਪਲ ਪਲ ਜਿਹੜਾ ਸਾਡਾ ਸਾਰਾ ਮੈਕੈਨਿਜ਼ਮ ਹੈ ਉਹਨੂੰ ਉਹਨੂੰ ਜਿਹੜਾ ਵਰਕਿੰਗ ਚ ਲਿਆਉਣ ਦੇ ਲਈ ਸਾਡੇ ਫੀਸਲ ਸੁਵਾਨ ਮੇਰੇ ਨਾਲ ਸਾਡੇ ਸੈਕਟਰੀ ਰਾਹੁਲ ਤਵਾਰੀ ਜੀ ਔਰ ਵਿਰਿੰਦਰ ਸ਼ਰਮਾ ਜੀ ਜਿਹੜੇ ਸਾਡੇ ਡਾਇਰੈਕਟਰ ਨੇ ਤਮਾਮ ਜਿਹੜੇ ਸਾਡੇ ਸਮਸਤ ਅਧਿਕਾਰੀ ਸੁਵਾਨ ਸਾਡੇ ਹੈੱਡਕੁਆਰਟਰ ਦੇ ਸਾਡੇ ਜ਼ਿਲ੍ਹਿਆਂ ਦੇ ਉਹ ਪੂਰੀ ਤੰਦਾਈ ਦੇ ਨਾਲ ਜਿਹੜਾ ਆ ਇਸ ਸੀਜ਼ਨ ਨੂੰ ਬਿਹਤਰ ਬਣਾਉਣ ਦੇ ਲਈ ਦਿਨ ਰਾਤ ਕੰਮ ਕਰ ਰਹੇ ਆ ਸੋ ਇਹ ਅਪੀਲ ਮੋਢੇ ਤੌਰ ਤੇ ਮੈਂ ਤੁਹਾਡੇ ਮਾਹ ਦੀ ਹੁੰਦ ਰਹੀ ਸਾਂਝੀ ਕੀਤੀ ਹੈ